ਵਾਹਿਗੁਰੂ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪਰਮ ਸਨਮਾਨਯੋਗ, ਪਰਮ ਸਤਿਕਾਰਯੋਗ, ਜੁਗੋ ਜੁਗ ਅਟਲ ਚਵਰ ਤਖਤ ਦੇ ਮਾਲਕ ਵਾਲੀਏ ਕੁਲ ਆਲਮ ਗਰੀਬ ਨਵਾਜ ਸ਼ਬਦ ਗੁਰੂ ਜ਼ਹਰਾ ਜ਼ਹੂਰ ਹਾਜ਼ਰਾ ਹਜ਼ੂਰ ਤਖਤ ਤੇ ਬਿਰਾਜਮਾਨ ਦਸੂ ਪਾਤਸ਼ਾਹੀਆਂ ਦੇ ਜਗਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸਜ ਬੈਠੀ ਗੁਰੂ ਪਿਆਰੇ, ਗੁਰੂ ਸਵਾਰੀ, ਗੁਰੂ ਰੂਪ ਸਾਧ ਸੰਗਤ ਜੀਓ, ਆਓ ਮਨ ਬਿਰਤੀਆਂ ਨੂੰ ਇਕਾਗਰ ਕਰੀਏ ਔਰ ਜੋ ਆਪਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਇਲਾਹੀ ਬਾਣੀ ਦੀ ਲੜੀਵਾਰ ਵਿਚਾਰ ਕਰ ਰਹੇ ਹਾਂ, ਆਓ ਇਸ ਪਾਵਨ ਵਿਚਾਰ ਨੂੰ ਅੱਗੇ ਪ੍ਰਾਰੰਭ ਕਰੀਏ ਜੀ। ਸਤਨਾਮ। ਸ੍ਰੀ ਵਾਹਿਗੁਰੂ ਸਾਹਿਬ ਜੀ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹੋ, ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਘਰ ਤੀਜਾ ਮਹੱਲਾ ਪਹਿਲਾ। ਲੱਖ ਲਸ਼ਕਰ ਲੱਖ ਵਾਜੇ ਡੇਜੇ, ਲੱਖ ਉਠ ਕਰੇ ਸਲਾਮ। ਲੱਖਾਂ ਉੱਪਰ ਫਰਮਾਇਸ਼ ਤੇਰੀ, ਲੱਖ ਉਠ ਰਾਖੈ ਮਾਨ। ਜਾ ਪਤ ਲਿਖੇ ਨਾ ਪਵੈ, ਤਾ ਸਭ ਨਰਾ ਫਲ ਕਾਮ। ਹਰ ਕੇ ਨਾਮ ਬਿਨਾ ਜਗ ਧੰਦਾ, ਜੇ ਬਹੁਤੇ ਬਹੁਤਾ ਸਮਝਾਈਏ ਭੋਲਾ, ਭੀ ਸੋ ਅੰਧੋ ਅੰਧਾ ਰਹਾਉ। ਪਰਮ ਸਨਮਾਨਯੋਗ, ਪਰਮ ਸਤਿਕਾਰਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ ਸਾਧ ਸੰਗਤ ਜੀ, ਅੱਜ ਦੇ ਪਾਵਨ ਪਵਿੱਤਰ ਸ਼ਬਦ ਜਿਨ੍ਹਾਂ ਤੋਂ ਅੱਜ ਦੀ ਇਸ ਪਾਵਨ ਪਵਿੱਤਰ ਵਿਚਾਰ ਨੂੰ ਪ੍ਰਾਰੰਭ ਕਰਨਾ ਹੈ, ਪਹਿਲੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਉਹਨਾਂ ਦੇ ਪਾਵਨ ਪਵਿੱਤਰ ਮੁਖਾਰਬਿੰਦ ਤੋਂ ਉਚਾਰਨ ਹੋਏ ਇਹ ਪਾਵਨ ਸ਼ਬਦ ਰਾਗ ਆਸਾ ਦੇ ਅੰਦਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਮੁਕੱਦਸ ਅੰਗ ਤਿੰਨ ਸੌ ਅਠਵੰਜਾ ਦੇ ਉੱਪਰ ਸੁਭਾਏਮਾਨ ਹਨ।
ਸਤਿਗੁਰੂ ਨੇ ਕਿਰਪਾ ਕੀਤੀ, ਮੰਗਲਾਚਰਨ ਦੇ ਅੰਦਰ ਸਤਿਗੁਰੂ ਨੇ ਸਮਝਾਉਣਾ ਕੀਤਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਭਾਈ ਉਹ ਰੱਬ ਇੱਕ ਹੈ, ਉਹ ਪ੍ਰਮਾਤਮਾ ਇੱਕ ਹੈ ਤੇ ਮਿਲਦਾ ਕਿਵੇਂ ਹੈ? ਸਤਿਗੁਰ ਪ੍ਰਸਾਦ, ਸਤਿਗੁਰੂ ਪ੍ਰਸਾਦ ਕਿਰਪਾ, ਸਤਿਗੁਰੂ ਦੀ ਕਿਰਪਾ ਦੇ ਸਦਕਾ ਉਸ ਅਕਾਲ ਪੁਰਖ ਪਰਮੇਸ਼ਰ ਪ੍ਰਮਾਤਮਾ ਦੇ ਨਾਲ ਮਲਾਪ ਹੁੰਦਾ ਹੈ। ਅੱਗੇ ਹੁਣ ਸਤਿਗੁਰੂ ਜੀ ਨੇ ਕਿਰਪਾ ਕੀਤੀ, ਸਤਿਗੁਰੂ ਸਮਝਾਉਣ ਲੱਗੇ ਕਿ ਭਾਈ ਵੇਖ, ਆਸ ਦੁਨੀਆ ਦੇ ਅੰਦਰ, ਇਸ ਜਗਤ ਦੇ ਅੰਦਰ ਤੇਰੇ ਕੋਲੇ ਕਿੰਨਾ ਵੀ ਕੋਈ ਧਨ ਹੋਵੇ, ਕਿੰਨੀਆਂ ਵੀ ਤੇਰੇ ਕੋਈ ਫੌਜਾਂ ਹੋਣ, ਕਿੰਨਾ ਵੀ ਤੇਰਾ ਕੋਈ ਆਦਰ ਸਤਿਕਾਰ ਮਾਨ ਕਰਦਾ ਹੋਵੇ, ਪਰ ਜੇਕਰ ਉਸ ਅਕਾਲ ਪੁਰਖ ਪਰਮਾਤਮਾ ਦੇ ਘਰ ਵਿੱਚ ਤੂੰ ਪ੍ਰਵਾਨ ਨਹੀਂ, ਤੇ ਆ ਤੇਰੇ ਸਾਰੀ ਇੱਥੋਂ ਦਾ ਜੋ ਵੀ ਤੇਰਾ ਠਾਠ ਬਾਠ ਹੈ, ਇਹ ਕਿਸੇ ਵੀ ਕੰਮ ਨਹੀਂ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕਿਰਪਾ ਕਰਕੇ ਸਮਝਾਉਣ ਲੱਗੇ ਕਿ ਭਾਈ ਹਰ ਕੇ ਨਾਮ ਬਿਨਾ ਜਗ ਧੰਦਾ, ਜੇ ਬਹੁਤਾ ਸਮਝਾਈਏ ਭੋਲਾ, ਭੀ ਸੋ ਅੰਧੋ ਅੰਧਾ। ਅਕਾਲ ਪੁਰਖ ਪਰਮੇਸ਼ਰ ਪਰਮਾਤਮਾ ਦਾ ਨਾਮ ਸਿਮਰਨ ਤੋਂ ਬਿਨਾ ਜਗਤ ਦਾ ਮੋਹ ਮਨੁੱਖ ਵਾਸਤੇ ਕਹਿੰਦੇ ਭਾਈ ਇੱਕ ਧੰਦਾ ਉਲਝਣ ਹੈ। ਹਰ ਕੇ ਨਾਮ ਬਿਨਾ, ਅਕਾਲ ਪੁਰਖ ਪਰਮੇਸ਼ਰ ਪਰਮਾਤਮਾ ਦੇ ਨਾਮ ਤੋਂ ਬਿਨਾ ਆ ਦੁਨੀਆ ਦੇ ਜਿੰਨੇ ਵੀ ਧੰਦੇ ਹਨ, ਸਤਿਗੁਰੂ ਕਹਿਣ ਲੱਗੇ ਇਹ ਜਗਤ ਦਾ ਜਿਹੜਾ ਮੋਹ ਹੈ ਭਾਈ ਇਹ ਤਾਂ ਮਨੁੱਖ ਵਾਸਤੇ ਉਲਝਣ ਹੈ, ਇਹ ਦਲਦਲ ਦੀ ਤਰ੍ਹਾਂ ਹੈ, ਉਲਝਣ ਬਣ ਗਿਆ, ਦਲਦਲ ਬਣ ਗਿਆ। ਔਰ ਇਸ ਉਲਝਣ ਵਿੱਚ ਜੀਵ ਇੰਨਾ ਫਸ ਗਿਆ, ਇੰਨਾ ਫਸ ਗਿਆ ਕਿ ਭਾਵੇਂ ਕਿਤਨਾ ਉਹਨੂੰ ਸਮਝਾਉਣਾ ਕਰੋ, ਜੇ ਬਹੁਤਾ ਸਮਝਾਈਏ ਭੋਲਾ। ਇਹ ਜਗਤ ਦਾ ਮੋਹ ਹੀ ਐਸਾ, ਸਤਿਗੁਰੂ ਕਹਿਣ ਲੱਗੇ ਭਾਈ ਜਿਹੜਾ ਇਸ ਜਗਤ ਦੇ ਮੋਹ ਦੇ ਵਿੱਚ ਉਲਝ ਗਿਆ ਨਾ, ਫਸ ਗਿਆ, ਉਹਨੂੰ ਜਿੰਨਾ ਮਰਜ਼ੀ ਸਮਝਾਈ ਚੱਲੋ। ਜੇ ਬਹੁਤਾ ਸਮਝਾਈਏ ਭੋਲਾ, ਕਹਿੰਦੇ ਫਿਰ ਜਿੰਨਾ ਮਰਜ਼ੀ ਉਹਨੂੰ ਸਮਝਾਉਂਦੇ ਰਹੀਏ, ਉਹ ਮਨ ਦਾ ਅੰਨਾ ਹੈ, ਭੀ ਸੋ ਅੰਧੋ ਅੰਧਾ, ਉਹ ਮਨ ਅੰਨਾ ਹੀ ਅੰਨਾ ਰਹੇਗਾ। ਭਾਵ ਕਿ ਮਨੁੱਖ ਨੂੰ ਸੂਝ ਨਹੀਂ ਪੈਂਦੀ ਕਿ ਮੈਂ ਕੁਰਾਹੇ ਪੈ ਰਿਹਾ ਹਾਂ, ਕਿਉਂਕਿ ਜਗਤ ਦਾ ਮੋਹ ਐਸਾ ਹੈ, ਇੱਕ ਵਾਰ ਜਿਹੜਾ ਇਹਦੇ ਵਿੱਚ ਫਸ ਗਿਆ ਉਹਦੇ ਤੋਂ ਨਿਕਲਣਾ ਬਹੁਤ ਮੁਸ਼ਕਲ ਹੈ। ਹੁਣ ਅੱਗੇ ਸਤਿਗੁਰੂ ਕਹਿੰਦੇ ਵੀ ਠੀਕ ਹੈ, ਤੂੰ ਜਗਤ ਦੇ ਮੋਹ ਵਿੱਚ ਫਸ ਕੇ ਪਰਮਾਤਮਾ ਨੂੰ ਭੁੱਲ ਗਿਓ, ਪਰ ਇੱਕ ਗੱਲ ਇਹ ਵੀ ਚੇਤੇ ਰੱਖੀ, ਲੱਖ ਲਸ਼ਕਰ ਲੱਖ ਵਾਜੇ ਨੇਜੇ, ਲੱਖ ਉੱਠ ਕਰੇ ਸਲਾਮ, ਲੱਖਾਂ ਉੱਪਰ ਫਰਮਾਇਸ਼ ਤੇਰੀ, ਲੱਖ ਉੱਠ ਰਾਖੇ ਮਾਨ। ਜਾਂ ਪਤ ਲੇਖੇ ਨਾ ਪਵੇ ਤਾਂ ਸਭ ਨਰਾਫਲ ਕਾਮ। ਹੇ ਭਾਈ, ਜੇ ਮੰਨ ਲੈ ਲੱਖ ਲਸ਼ਕਰ ਵੀ ਤੇਰੇ ਕੋਲੇ ਫੌਜਾਂ ਬਹੁਤ ਨੇ, ਲਸ਼ਕਰ ਦੇ ਅਰਥ ਨੇ ਫੌਜਾਂ, ਲੱਖ ਲਸ਼ਕਰ ਤੇਰੇ ਕੋਲੇ ਫੌਜਾਂ ਬੇਅੰਤ ਫੌਜਾਂ ਨੇ, ਲੱਖ ਵਾਜੇ ਨੇਜੇ ਤੇ ਉਹਨਾਂ ਦੇ ਵਿੱਚ ਲੱਖਾਂ ਬੰਦੇ ਵਾਜੇ ਵਜਾਉਣ ਵਾਲੇ ਹੋਣ, ਲੱਖਾਂ ਨੇਜੇ ਬਰਦਾਰ ਹੋਣ, ਭਾਵ ਕਿ ਨੇਜਾ ਫੜ ਕੇ ਤੁਰਨ ਵਾਲੇ ਹੋਣ, ਲੱਖ ਉੱਠ ਕਰੇ ਸਲਾਮ ਤੇ ਲੱਖਾਂ ਹੀ ਆਦਮੀ ਉੱਠ ਕੇ ਨਿਤ ਤੈਨੂੰ ਸਲਾਮ ਕਰਦੇ ਹੋਣ। ਲੱਖ ਲਸ਼ਕਰ ਤੇਰੇ ਕੋਲੇ ਬੇਅੰਤ ਫੌਜਾਂ ਹੋਣ, ਲੱਖਾਂ ਕਰੋੜਾਂ ਦੀ ਗਿਣਤੀ ਵਿੱਚ ਹੋਣ, ਉਹਨਾਂ ਵਿੱਚ ਲੱਖਾਂ ਹੀ ਵਾਜੇ ਵਜਾਉਣੇ ਵਾਲੇ ਹੋਣ, ਲੱਖਾਂ ਹੀ ਨੇਜੇ ਫੜ ਕੇ ਤੁਰਨ ਵਾਲੇ ਹੋਣ, ਲੱਖ ਉੱਠ ਕਰੇ ਸਲਾਮ ਤੇ ਲੱਖਾਂ ਹੀ ਤੈਨੂੰ ਰੋਜ਼ਾਨਾ ਸਲਾਮਾਂ ਕਰਨ ਵਾਲੇ ਹੋਣ। ਪਰ ਸਤਿਗੁਰੂ ਕਹਿੰਦੇ ਗੱਲ ਚੇਤੇ ਰੱਖੀ, ਲੱਖਾਂ ਉੱਪਰ ਫਰਮਾਇਸ਼ ਤੇਰੀ, ਲੱਖ ਉੱਠ ਰਾਖੇ ਮਾਨ, ਤੇ ਭਾਈ ਲੱਖਾਂ ਦੇ ਉੱਤੇ ਹੀ ਤੇਰਾ ਹੁਕਮ ਚੱਲਦਾ ਹੋਵੇ, ਲੱਖਾਂ ਕਰੋੜਾਂ ਬੰਦਿਆਂ ਤੇ ਤੇਰਾ ਹੁਕਮ ਚੱਲਦਾ ਹੋਵੇ, ਲੱਖ ਉੱਠ ਰਾਖੇ ਮਾਨ ਤੇ ਲੱਖਾਂ ਹੀ ਬੰਦੇ ਤੇਰਾ ਮਾਣ ਤੇ ਸਤਿਕਾਰ ਕਰਦੇ ਹੋਣ, ਇਹ ਸਭ ਕੁਝ ਤੇਰੇ ਕੋਲ ਹੋਵੇ।
ਲੱਖਾਂ ਫੌਜਾਂ ਹੋਣ, ਲੱਖਾਂ ਵਿੱਚ ਵਾਜੇ ਵਜਾਉਣੇ ਵਾਲੇ ਹੋਣ, ਲੱਖਾਂ ਨੇਜੇ ਫੜ ਕੇ ਤੁਰਨ ਵਾਲੀਆਂ ਫੌਜਾਂ ਹੋਣ, ਲੱਖਾਂ ਤੈਨੂੰ ਸਲਾਮ ਕਰਨ ਵਾਲੇ ਹੋਣ ਤੇ ਲੱਖਾਂ ਦੇ ਉੱਤੇ ਤੇਰਾ ਚੱਲਦਾ ਹੋਵੇ ਹੁਕਮ, ਅਤੇ ਲੱਖ ਹੀ ਦੀ ਗਿਣਤੀ ਵਿੱਚ ਉਹ ਬੰਦੇ ਤੇਰਾ ਮਾਣ ਤੇ ਸਤਿਕਾਰ ਕਰਦੇ ਹੋਣ, ਪਰ ਇੱਕ ਗੱਲ ਚੇਤੇ ਰੱਖੀਂ, ਜਾਂ ਪਤ ਲੇਖੇ ਨਾ ਪਵੇ ਸਭ ਨਰਾ ਫੁਲਕਾ। ਤੇ ਜੇਕਰ ਉਸ ਅਕਾਲ ਪੁਰਖ ਪਰਮਾਤਮਾ ਦੇ ਘਰ ਦੇ ਅੰਦਰ ਤੂੰ ਕਬੂਲ ਨਹੀਂ, ਤੇ ਆ ਤੇਰਾ ਸਾਰਾ ਜਿਹੜਾ ਆਡੰਬਰ ਹੈ ਨਾ, ਆ ਲੱਖਾਂ ਤੇਰੀਆਂ ਫੌਜਾਂ, ਲੱਖ ਤੈਨੂੰ ਸਲਾਮਾਂ ਕਰਨ ਵਾਲੇ, ਕਹਿੰਦੇ ਇਹ ਪਰ ਕਿਸੇ ਵੀ ਕੰਮ ਨਹੀਂ। ਇਹ ਗੱਲ ਚੇਤੇ ਰੱਖ ਲਈ, ਇਹ ਪਰ ਤੇਰੇ ਕਿਸੇ ਵੀ ਕੰਮ ਨਹੀਂ। ਭਾਵ ਕਿ ਭਾਈ ਜੇ ਲੱਖੇ ਲੱਖਾਂ ਬੰਦੇ ਉਹ ਤੇਰੀ ਉਹਨਾਂ ਉੱਤੇ ਚੱਲਦੀ ਹੋਵੇ ਹਕੂਮਤ, ਤੂੰ ਇੱਕ ਨੂੰ ਆਵਾਜ਼ ਮਾਰਦਾ ਸੌ ਤੇਰੇ ਕੋਲੇ ਖੜੇ ਹੋਣ, ਸਾਰਿਆਂ ਤੇ ਤੇਰੀ ਹਕੂਮਤ ਚੱਲਦੀ ਹੋਵੇ, ਲੱਖਾਂ ਬੰਦੇ ਉੱਠ ਕੇ ਤੇਰੀ ਇੱਜ਼ਤ ਕਰਦੇ ਹੋਣ, ਪਰ ਇੱਕ ਗੱਲ ਇਹ ਚੇਤੇ ਰੱਖੀਂ, ਇਹਦੇ ਨਾਲ ਕੋਈ ਫਰਕ ਨਹੀਂ ਪੈਣਾ। ਕਿਉਂ? ਕਿ ਜੇ ਤੇਰੀ ਇਹ, ਇਹ ਇੱਜ਼ਤ ਪਰਮਾਤਮਾ ਦੀ ਹਜ਼ੂਰੀ ਵਿੱਚ ਕਬੂਲ ਨਾ ਪਵੇ ਤਾਂ ਇੱਥੇ ਦੇ ਤੇਰੇ ਸਾਰੇ ਕੀਤੇ ਜਿਹੜੇ ਕੰਮ ਇਹ ਵਿਅਰਥ ਹਨ। ਆ ਤੇਰਾ ਸਾਰਾ ਆਡੰਬਰ ਜਿਹੜਾ ਨਾ ਤੂੰ ਕਰ ਰਿਹਾ ਵਾ, ਇਹ ਵਿਅਰਥ ਹੈ। ਅੱਗੇ ਹੁਣ ਸਤਿਗੁਰੂ ਕਿਰਪਾ ਕਰਕੇ ਸਮਝਾਉਣ ਲੱਗੇ, ਲੱਖ ਖੱਟੀਏ ਲੱਖ ਸੰਝੀਆਏ ਖਾਜਾਏ, ਲੱਖ ਆਵੇ ਲੱਖ ਜਾਏ, ਜਾਂ ਪਤ ਲੇਖੇ ਨਾ ਪਵੇ ਤਾਂ ਜੀ ਕਿੱਥੇ ਫਿਰ ਪਾਹੇ। ਹੁਣ ਸਤਿਗੁਰੂ ਕਹਿਣ ਲੱਗੇ ਵੀ ਭਾਈ ਮੰਨ ਲੱਖ ਖੱਟੀਆਂ ਹੈ, ਕਹਿੰਦੇ ਜੇ ਤੂੰ ਲੱਖਾਂ ਰੁਪਏ ਕਮਾਈ ਕਰਦਾ ਹੋਵੇ ਡੇਲੀ ਦੀ, ਰੋਜ਼ਾਨਾ ਦੀ, ਲੱਖ ਖੱਟੀਏ ਲੱਖ ਸੰਜੀਏ ਖਾਜੈ, ਜੇ ਲੱਖਾਂ ਰੁਪਏ ਖੱਟੇ ਜਾਣ, ਕਮਾਏ ਜਾਣ, ਲੱਖਾਂ ਰੁਪਏ ਜੋੜੇ ਜਾਣ, ਲੱਖਾਂ ਰੁਪਏ ਤੂੰ ਖਰਚ ਵੀ ਕਰਦਾ ਹੋਵੇ, ਇੰਨਾ ਤੇਰੇ ਕੋਲੇ ਸਾਧਨ, ਇੰਨੀ ਤੇਰੀ ਕਮਾਈ ਧਨ ਹੋਵੇ ਤੇਰੇ ਕੋਲੇ, ਲੱਖਾਂ ਰੁਪਏ ਤੂੰ ਕਮਾਉਂਦਾ ਹੋਵੇ, ਲੱਖਾਂ ਰੁਪਏ ਤੂੰ ਇਕੱਠੇ ਕਰਦਾ ਹੋਵੇ, ਲੱਖਾਂ ਹੀ ਤੂੰ ਖਰਚ ਕਰਦਾ ਹੋਵੇ, ਤੇ ਸਤਿਗੁਰੂ ਕਹਿੰਦੇ ਜਾਂ ਪਤ ਲੇਖੇ ਨਾ ਪਵੇ ਤਾਂ ਜੀ ਕਿੱਥੇ ਫਿਰ ਪਾਹੇ। ਲੱਖ ਖੱਟੀਏ ਲੱਖ ਸੰਜੀਏ ਖਾਜੈ, ਲੱਖ ਆਵੇ ਲੱਖ ਜਾਹੇ। ਪਰ ਇਹ ਗੱਲ ਚੇਤੇ ਰੱਖੀਂ ਭਾਈ, ਬੇਸ਼ੱਕ ਤੂੰ ਲੱਖਾਂ ਰੁਪਏ ਰੋਜ਼ਾਨਾ ਕਮਾਈ ਕਰਦਾ, ਲੱਖਾਂ ਰੁਪਏ ਤੂੰ ਜੋੜਦਾ ਵੀ ਹੈ, ਲੱਖਾਂ ਰੁਪਏ ਤੂੰ ਖਰਚ ਵੀ ਕਰਦਾ ਹੈ, ਲੱਖਾਂ ਰੁਪਏ ਤੇਰੇ ਕੋਲੇ ਆਉਣ ਜਾਣ ਬਣਿਆ ਹੋਇਆ ਹੈ, ਲੱਖਾਂ ਹੀ ਆਉਂਦੇ ਨੇ, ਲੱਖਾਂ ਚਲੇ ਗਏ। ਪਰ ਜੇ ਉਸ ਅਕਾਲ ਪੁਰਖ ਪਰਮੇਸ਼ਰ ਪਰਮਾਤਮਾ ਦੀ ਨਜ਼ਰ ਵਿੱਚ ਇਹ ਤੇਰੀ ਇੱਜ਼ਤ ਜਿਹੜੀ ਇਸ ਜਗਤ ਵਿੱਚ ਤੇਰੀ ਇੱਜ਼ਤ ਬਣੀ ਹੈ ਧਨ ਕਰਕੇ, ਚੇਤੇ ਰੱਖੀਂ ਜੇ ਇਹ ਇੱਜ਼ਤ ਉਸ ਦਾਤੇ ਦੇ ਘਰ ਵਿੱਚ ਪ੍ਰਵਾਨ ਨਹੀਂ ਨਾ, ਤੇ ਇਹਨਾਂ ਲੱਖਾਂ ਰੁਪਇਆਂ ਦੇ ਮਾਲਕ ਵੀ ਅੰਦਰੋਂ ਫਿਰ ਦੁਖੀ ਰਹਿੰਦੇ ਹਨ। ਫਿਰ ਤੂੰ ਇੱਥੇ ਵੀ ਦੁਖੀ ਹੈ। ਬੇਸ਼ੱਕ ਤੇਰਾ ਕਿੰਨਾ ਕੋਈ ਇੱਜ਼ਤ ਮਾਨ ਸਤਿਕਾਰ ਕਰਦਾ ਹੋਵੇ, ਪਰ ਜੇਕਰ ਤੂੰ ਉਸ ਦਾਤੇ ਦੇ ਘਰ ਵਿੱਚ ਪ੍ਰਵਾਨ ਨਹੀਂ, ਤੇ ਸਤਿਗੁਰੂ ਕਹਿਣ ਲੱਗੇ ਐਦਾਂ ਦੇ ਲੱਖਾਂ ਕਮਾਉਣ ਵਾਲੇ, ਉਹ ਲੱਖਾਂ ਰੁਪਇਆਂ ਦੇ ਮਾਲਕ, ਕਰੋੜਾਂ ਅਰਬਾਂ ਦੇ ਮਾਲਕ, ਕਹਿੰਦੇ ਉਹ ਵੀ ਫਿਰ ਅੰਦਰੋਂ ਦੁਖੀ ਹੋ ਕੇ ਹੀ ਇੱਥੋਂ ਜਾਂਦੇ ਹਨ। ਅੱਗੇ ਸਤਿਗੁਰੂ ਨੇ ਕਿਰਪਾ ਕੀਤੀ। ਸਤਿਗੁਰੂ ਅੱਗੇ ਕਹਿਣ ਲੱਗੇ, ਲੱਖ ਸਾਸਤ ਸਮਝਾਵਣੀ, ਲੱਖ ਪੰਡਤ ਪੜ੍ਹੇ ਪੁਰਾਣ, ਜਾਂ ਪਤ ਲੇਖੇ ਨਾ ਪਵੇ ਤਾਂ ਸਭੇ ਕੋ ਪ੍ਰਵਾਨ। ਕਹਿੰਦੇ ਭਾਈ ਲੱਖ ਸ਼ਾਸਤ ਸ਼ਾਸਤਰ, ਕਹਿੰਦੇ ਲੱਖਾਂ ਵਾਰੀ ਤੂੰ ਸ਼ਾਸਤਰਾਂ ਦੀ ਵਿਆਖਿਆ ਕੀਤੀ ਹੋਵੇ। ਹੁਣ ਪਹਿਲਾਂ ਸਤਿਗੁਰੂ ਨੇ ਗੱਲ ਕਹੀ ਧਨ ਦੀ, ਜਿਹੜਾ ਦੁਨਿਆਵੀ ਧਨ ਹੈ। ਪਹਿਲੀ ਗੱਲ ਫੌਜਾਂ ਆਦਿ ਇਕੱਠੀਆਂ ਕੀਤੀਆਂ, ਇੱਕ ਰਾਜੇ ਦੀ ਗੱਲ, ਫਿਰ ਇੱਕ ਸ਼ਾਹੂਕਾਰ ਦੀ ਗੱਲ, ਹੁਣ ਇੱਕ ਵਿਦਵਾਨ ਦੀ ਗੱਲ ਹੈ। ਵੀ ਮੰਨ ਲਓ ਤੂੰ ਵਿਦਵਾਨ ਹੀ ਇੰਨਾ ਹੋਵੇ ਵੀ ਲੱਖ ਸਾਸਤ ਸਮਝਾਵਣੀ, ਲੱਖ ਪੰਡਤ ਪੜ੍ਹੇ ਪੁਰਾਣ, ਕਿ ਲੱਖਾਂ ਵਾਰੀ ਸ਼ਾਸਤਰਾਂ ਦੀ ਵਿਆਖਿਆ, ਧਾਰਮਿਕ ਗ੍ਰੰਥਾਂ ਦੀ ਵਿਆਖਿਆ ਕੀਤੀ ਹੋਵੇ, ਵਿਦਵਾਨ ਲੋਕ ਲੱਖਾਂ ਵਾਰੀ ਪੁਰਾਣ ਪੜ੍ਹ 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 ਕੇ ਤੇ ਦੁਨੀਆ ਵਿੱਚ ਆਪਣੀ ਵਿੱਦਿਆ ਦੇ ਕਾਰਨ ਇੱਜ਼ਤ ਹਾਸਲ ਕਰ ਲੈਣ, ਕਿਉਂਕਿ ਵਿਦਵਾਨ ਬੰਦਿਆਂ ਦੀ ਇੱਜ਼ਤ ਹੁੰਦੀ ਹੈ ਨਾ। ਜਿੱਥੇ ਧਨਵਾਨ ਬੰਦੇ ਦੀ ਇੱਜ਼ਤ ਹੈ ਲੋਕ ਕਰਦੇ ਨੇ, ਉੱਥੇ ਵਿਦਵਾਨਾਂ ਦੀ ਵੀ ਇੱਜ਼ਤ ਹੁੰਦੀ ਹੈ। ਹੁਣ ਸਤਿਗੁਰੂ ਕਹਿੰਦੇ ਵੀ ਠੀਕ ਹੈ, ਤੂੰ ਲੱਖਾਂ ਵਾਰੀ ਸ਼ਾਸਤਰਾਂ ਦੀ ਵਿਆਖਿਆ ਕੀਤੀ ਹੋਵੇ, ਵਿਦਵਾਨ ਲੋਕ ਲੱਖਾਂ ਵਾਰੀ ਪੁਰਾਣ ਪੜ੍ਹਨ, ਤੇ ਦੁਨੀਆ ਵਿੱਚ ਆਪਣੇ ਵਿੱਦਿਆ ਦੇ ਮਾਨ ਦਾ, ਆਪਣੀ ਵਿੱਦਿਆ ਦੇ ਕਾਰਨ ਇੱਜ਼ਤ ਹਾਸਲ ਕਰ ਲੈਣ, ਪਰ ਜੇਕਰ ਇਹ ਇੱਜ਼ਤ ਪ੍ਰਭੂ ਦੇ ਦਰ ਤੇ ਕਬੂਲ ਨਾ ਹੋਵੇ ਤਾਂ ਇਹ ਸਾਰੇ ਪੜ੍ਹੇ ਪੜ੍ਹਾਏ ਜਿੰਨੇ ਵੀ ਗਿਆਨ ਤੂੰ ਇਕੱਠਾ ਕੀਤਾ ਹੋਇਆ ਹੈ, ਜਿੰਨੇ ਵੀ ਤੂੰ ਧਾਰਮਿਕ ਗ੍ਰੰਥ ਪੜ੍ਹੇ ਹੋਏ ਨੇ, ਇਹ ਸਾਰੇ ਤੇਰੇ ਵਿਅਰਥ ਚਲੇ ਗਏ। ਕਿਉਂ? ਕਿਉਂਕਿ ਉਸ ਦਾਤੇ ਦੇ ਘਰ ਵਿੱਚ ਤੂੰ ਕਬੂਲ ਨਹੀਂ ਪਿਆ, ਉਸ ਦਾਤੇ ਦੇ ਘਰ ਵਿੱਚ ਤੂੰ ਪ੍ਰਵਾਨ ਨਹੀਂ ਹੋਇਆ। ਸਤਿਗੁਰੂ ਕਹਿੰਦੇ ਜਾਂ ਪਤ ਲੇਖੇ ਨਾ ਪਵੇ ਤਾਂ ਸਭੇ ਕੋ ਪ੍ਰਵਾਨ। ਫਿਰ ਉਹ ਉਸ ਦਾਤੇ ਦੇ ਘਰ ਵਿੱਚ ਪ੍ਰਵਾਨ ਨਹੀਂ ਹੈ। ਜੇ ਤੂੰ ਉਸ ਦਾਤੇ ਦੇ ਘਰ ਵਿੱਚ ਪ੍ਰਵਾਨ ਨਹੀਂ, ਉੱਥੇ ਕਬੂਲ ਨਹੀਂ, ਤੇ ਇਹ ਤੇਰੇ ਸਾਰੇ ਪੜ੍ਹੇ ਪੜ੍ਹਾਏ ਗ੍ਰੰਥ, ਪੜ੍ਹੇ ਪੜ੍ਹਾਏ ਸ਼ਾਸਤਰ, ਕਹਿੰਦੇ ਇਹ ਤੇਰੇ ਵਿਅਰਥ ਚਲੇ ਗਏ। ਅੱਗੇ ਸਤਿਗੁਰੂ ਕਹਿਣ ਲੱਗੇ, ਸੱਚ ਨਾਮ ਪਤ ਉਪਜੇ ਕਰਮ ਨਾਮ ਕਰਤਾਰ, ਐਨ ਹਿਰਦੇ ਜੇ ਵਸਾਏ ਨਾਨਕ ਨਦਰੀ ਪਾਰ। ਅਖੀਰ ਵਿੱਚ ਸਤਿਗੁਰੂ ਕਹਿਣ ਲੱਗੇ ਵੀ ਵੇਖ, ਐਸ ਮਾਤ ਲੋਕ ਵਿੱਚ ਲੱਖਾਂ ਤੇਰੇ ਕੋਲੇ ਫੌਜਾਂ ਹੋਣ, ਲੱਖਾਂ ਬੰਦੇ ਤੇਰਾ ਇੱਜ਼ਤ ਮਾਨ ਕਰਦੇ ਹੋਣ, ਪਰ ਉਹ ਦਾਤੇ ਦੇ ਘਰ ਵਿੱਚ ਤੂੰ ਕਬੂਲ ਨਹੀਂ। ਤੇਰੇ ਕੋਲੇ ਧਨ ਕਿੰਨਾ ਹੋਵੇ, ਕਿੰਨਾ ਤੂੰ ਜੋੜਿਆ ਹੈ, ਕਿੰਨਾ ਤੂੰ ਕਮਾਉਣਾ, ਕਿੰਨਾ ਤੂੰ ਖਰਚ ਕਰਦਾ ਹੈ, ਪਰ ਉਸ ਦਾਤੇ ਦੇ ਘਰ ਵਿੱਚ ਤੂੰ ਪ੍ਰਵਾਨ ਨਹੀਂ। ਕਿੰਨੇ ਤੂੰ ਵੇਦ ਸ਼ਾਸਤਰ ਪੜ੍ਹੇ ਹੋਣ, ਕਿੰਨਾ ਵੀ ਤੂੰ ਵਿਦਵਾਨ ਕਿਉਂ ਨਾ ਹੋਵੇ, ਪਰ ਉਸ ਦਾਤੇ ਦੇ ਘਰ ਵਿੱਚ ਤੇ ਕਬੂਲ ਨਹੀਂ, ਤਾਂ ਫਿਰ ਇਹ ਤੇਰੇ ਪੜ੍ਹੇ ਵਿਅਰਥ ਨੇ। ਪਰ ਅੱਗੇ ਹੁਣ ਸਤਿਗੁਰੂ ਸਮਝਾਉਣ ਲੱਗੇ ਵੀ ਉਹਦੇ ਘਰ ਵਿੱਚ ਕਬੂਲ ਕਿਵੇਂ ਪਿਆ ਜਾਵੇ, ਉਸ ਦਾਤੇ ਦੇ ਘਰ ਦੇ ਵਿੱਚ ਕਿਸ ਤਰ੍ਹਾਂ ਕਬੂਲ ਪਿਆ ਜਾ ਸਕਦਾ, ਕਿਵੇਂ ਪ੍ਰਵਾਨ ਹੋਇਆ ਜਾ ਸਕਦਾ। ਤੇ ਸਤਿਗੁਰੂ ਕਹਿੰਦੇ ਸੱਚ ਨਾਮ ਪਤ ਉਪਜੇ ਕਰਮ ਨਾਮ ਕਰਤਾਰ, ਐਨਸ ਹਿਰਦੇ ਜੇ ਵਸੈ ਨਾਨਕ ਨਦਰੀ ਪਾਰ। ਕਹਿੰਦੇ ਭਾਈ ਆ ਸਦਾ ਤੇ ਰਹਿਣ ਵਾਲੇ ਪਰਮਾਤਮਾ, ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਵਿੱਚ ਜੁੜਿਆ ਹੀ ਉਸ ਦਾਤੇ ਦੇ ਦਰ ਤੇ ਇੱਜ਼ਤ ਮਿਲਦੀ ਹੈ, ਨਾ ਕਿ ਤੇਰੇ ਧਨ ਕਰਕੇ ਮਿਲਣੀ ਹੈ, ਨਾ ਕਿ ਤੇਰੀਆਂ ਫੌਜਾਂ ਕਰਕੇ ਮਿਲਣੀ ਹੈ, ਤੇ ਨਾ ਕਿ ਤੂੰ ਬਹੁਤ ਵੱਡਾ ਵਿਦਵਾਨ ਹੈ ਇਸ ਕਰਕੇ ਤੈਨੂੰ ਇੱਜ਼ਤ ਮਿਲਣੀ ਹੈ। ਕਿਵੇਂ ਮਿਲਣੀ ਆ? ਉਹ ਸਦੀਵ ਰਹਿਣ ਵਾਲਾ, ਉਹ ਸਦਾ ਥਿਰ ਰਹਿਣ ਵਾਲਾ ਪਰਮਾਤਮਾ, ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਵਿੱਚ ਜੁੜ ਜਾਈਏ ਤੇ ਜਦੋਂ ਉਸ ਦਾਤੇ ਦੇ ਨਾਮ ਵਿੱਚ ਜੁੜਾਂਗੇ, ਸਤਿਗੁਰੂ ਕਹਿੰਦੇ ਉਸ ਦਾਤੇ ਦੇ ਦਰ ਤੇ ਇੱਜ਼ਤ ਮਿਲੇਗੀ। ਇਸ ਤਰ੍ਹਾਂ ਉਹਦੇ ਦਾਤੇ ਦੇ ਘਰ ਵਿੱਚ ਤੂੰ ਪ੍ਰਵਾਨ ਹੋਵੇਗਾ। ਤੇ ਸਤਿਗੁਰੂ ਕਹਿੰਦੇ ਭਾਈ ਇਹ ਉਸ ਅਕਾਲ ਪੁਰਖ ਦਾ ਇਹ ਨਾਮ ਮਿਲਦਾ ਹੈ ਕਿੱਥੋਂ? ਕਹਿੰਦੇ ਉਸ ਦੀ ਆਪਣੀ ਮਿਹਰ ਨਾਲ।
ਇਹ ਉਸ ਦਾਤੇ ਦਾ ਨਾਮ ਜਿਹੜਾ ਹੈ, ਇਹ ਪ੍ਰਾਪਤ ਕਿਵੇਂ ਹੋਵੇ? ਸਤਿਗੁਰੂ ਕਹਿੰਦੇ ਭਾਈ ਐਨਸ ਹਿਰਦੇ ਜੇ ਵਸੈ ਨਾਨਕ ਨਦਰੀ ਪਾਰ। ਕਹਿੰਦੇ ਭਾਈ ਇਹ ਦਾਤੇ ਦਾ ਜਿਹੜਾ ਨਾਮ ਆ ਨਾ, ਅਕਾਲ ਪੁਰਖ ਪਰਮਾਤਮਾ ਦਾ, ਉਸ ਕਰਤਾਰ ਦਾਤੇ ਦਾ ਇਹ ਨਾਮ ਮਿਲਦਾ ਤਾਂ ਹੈ, ਪਰ ਉਹਦੀ ਮਿਹਰ ਤੋਂ ਬਿਨਾਂ ਨਹੀਂ ਮਿਲਦਾ, ਉਹਦੀ ਮਿਹਰ ਦੇ ਨਾਲ ਮਿਲਣਾ ਹੈ। ਤੇ ਅੱਗੇ ਸਤਿਗੁਰੂ ਕਹਿੰਦੇ ਹੇ ਨਾਨਕ, ਜੇਕਰ ਐਨਸ ਹਿਰਦੇ ਜੇ ਵਸੇ, ਐਨਸ ਹਿਰਦੇ, ਐਨਸ ਦੇ ਅਰਥ ਨੇ ਦਿਨ ਰਾਤ, ਸਦੀਵ ਕਾਲ ਹਮੇਸ਼ਾ। ਸਤਿਗੁਰੂ ਕਹਿੰਦੇ ਹੇ ਨਾਨਕ, ਜੇ ਪਰਮਾਤਮਾ ਦਾ ਨਾਮ ਹਿਰਦੇ ਵਿੱਚ ਦਿਨ ਰਾਤ ਵਸਦਾ ਹੋਵੇ, ਸਦੀਵ ਵਸਦਾ ਹੋਵੇ, ਹਰ ਸਮੇਂ ਵਸਦਾ ਰਹੇ, ਤਾਂ ਅਕਾਲ ਪੁਰਖ ਪਰਮਾਤਮਾ ਦੀ ਮਿਹਰ ਦੇ ਨਾਲ ਇਹ ਮਨੁੱਖ ਜਿਹੜਾ ਹੈ ਨਾਨਕ ਨਦਰੀ ਪਾਰ, ਕਹਿੰਦੇ ਭਾਈ ਇਹ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ, ਪਾਰਲਾ ਬੰਨਾ ਲੱਭ ਲੈਂਦਾ ਹੈ। ਭਾਵ ਕਿ ਭਾਈ ਜੇ ਉਸ ਦਾਤੇ ਦੇ ਘਰ ਵਿੱਚ ਇੱਜ਼ਤ ਮਿਲਣੀ ਹੈ ਤੇ ਉਹ ਹੈ ਨਾਮ ਧਨ ਕਰਕੇ। ਜੇਕਰ ਤੇਰੇ ਪੱਲੇ ਨਾਮ ਧਨ ਹੋਵੇ, ਉਸ ਦਾਤੇ ਦੇ ਨਾਮ ਵਿੱਚ ਤੂੰ ਜੁੜਿਆ ਹੋਵੇ, ਦਿਨ ਰਾਤ ਉਸ ਦਾਤੇ ਦੇ ਨਾਮ ਨੂੰ ਆਪਣੇ ਹਿਰਦੇ ਅੰਦਰ ਵਸਾਉਂਦਾ ਹੋਵੇ, ਤਾਂ ਤੈਨੂੰ ਉਸ ਦਾਤੇ ਦੇ ਘਰ ਵਿੱਚ ਇੱਜ਼ਤ ਮਿਲੇਗੀ, ਸਤਿਕਾਰ ਮਿਲੇਗਾ, ਤੂੰ ਪ੍ਰਵਾਨ ਹੋਵੇਂਗਾ। ਸਤਿਗੁਰੂ ਕਹਿੰਦੇ ਭਾਈ ਇਹ ਨਾਮ ਦੀ ਦਾਤ ਵੀ ਤਾਂ ਉਸ ਦਾਤੇ ਦੀ ਕਿਰਪਾ ਤੋਂ ਬਿਨਾਂ ਨਹੀਂ ਮਿਲ ਸਕਦੀ। ਇਹ ਨਾਮ ਦੀ ਦਾਤ ਵੀ ਉਸ ਦਾਤੇ ਦੀ ਕਿਰਪਾ ਕਰਕੇ ਹੀ ਮਿਲੇਗੀ। ਤੇ ਜੇ ਪਰਮਾਤਮਾ ਦਾ ਨਾਮ ਹਿਰਦੇ ਵਿੱਚ ਦਿਨ ਰਾਤ ਵਸਦਾ ਹੈ ਤਾਂ ਪਰਮਾਤਮਾ ਦੀ ਬਖਸ਼ਿਸ਼ ਹੈ, ਉਹਦੀ ਮਿਹਰ ਹੈ, ਉਹਦੀ ਬਖਸ਼ਿਸ਼ ਉਹਦੀ ਮਿਹਰ ਦੇ ਨਾਲ ਉਹ ਮਨੁੱਖ ਜਿਹਦੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਵਸਦਾ ਹੋਵੇ, ਉਹ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ ਜੀ। ਬੋਲਣਾ ਜੀ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੁਰੂ ਰੂਪ ਸਾਧ ਸੰਗਤ ਜੀਓ, ਪਾਵਨ ਸ਼ਬਦ ਦੀ ਵਿਚਾਰ ਕਰਦਿਆਂ ਹੋਇਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ ਨੇ ਜੀ, ਤਰੁੱਟੀਆਂ ਰਹਿ ਜਾਂਦੀਆਂ ਨੇ। ਆਪ ਸਾਧ ਸੰਗਤ ਬਖਸ਼ਣ ਯੋਗ ਹੋ ਹੋਈਆਂ ਅਨੇਕ ਭੁੱਲਾਂ ਨੂੰ ਬਖਸ਼ ਲੈਣਾ। ਆਓ ਆਨੰਦ ਸਾਹਿਬ ਛੇ ਪੌੜੀਆਂ ਦਾ ਜਾਪ ਉਪਰੰਤ ਅਰਦਾਸ ਬੇਨਤੀ ਨਾਲ ਜੁੜਨਾ ਹੈ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆ। ਅਵਧੂਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੁਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰੋ ਹਰਿ ਨਾਲੇ, ਹਰਿ ਰਹੋ ਤੂੰ ਮਨ ਮੇਰੇ ਦੂਖ ਸਭ ਸਾਰਨਾ। ਅੰਗੀਕਾਰ ਕਰੇ ਤੇਰਾ ਕਾਰਜ ਸਭ ਸਵਾਰਨਾ। ਸਭਨਾ ਕਲਾ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹੇ ਨਾਨਕ ਮਨ ਮੇਰੇ ਸਦਾ ਰੋ ਹਰਿ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ ਏ, ਘਰ ਤਾਂ ਤੇਰਾ ਸਭ ਕੁ ਜਾਇ ਜਿਸ ਦੇ ਸੋ ਪਾਵੇ। ਸਦਾ ਸਿਫਤਿ ਸਲਾਹ ਤੇਰੀ ਨਾਮ ਮਨ ਵਸਾਵੇ। ਨਾਮ ਜਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ। ਕਹੇ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ ਏ। ਸਾਚਾ ਨਾਮ ਮੇਰਾ ਆਧਾਰ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰ ਵਿਟੁ, ਜੇ ਦੀਆਂ ਏ ਵਡਿਆਈਆਂ। ਕਹੇ ਨਾਨਕ ਸੁਣੋ ਸੰਤ, ਅਵਧ ਤਰੁ ਪਿਆਰੂ। ਸਾਚਾ ਨਾਮ ਮੇਰਾ ਆਧਾਰ। ਵਾਜੇ ਪੰਜ ਸ਼ਬਦ ਘਰ ਸੁਭਾਗਾਈ, ਕਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਕਰ ਧਾਰੀਆ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁਧ ਜਿਨ ਕਉ, ਸੇ ਨਾਮ ਹਰ ਕੈ ਲਾਗੇ। ਕਹੇ ਨਾਨਕ ਤਾ ਸੁਖ ਹੋਆ, ਤਿਤ ਘਰ ਅਨਹਦ ਵਾਜੇ ਆਨੰਦ। ਸੁਣੋ ਵਡ ਭਾਗੀ ਹੋ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਸੂਰੇ। ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣ ਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸਲੋਕ। ਪਾਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ। ਕਰਮੇ ਆਪ ਆਪਣੀ, ਕੇ ਨੇੜਾ ਕੇ ਦੂਰ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੀਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੀਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪਹਿਰ।